ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ, ਅੱਜ ਆਪਾਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬਾਰੇ 'ਚ ਤੇ ਆਪਾਂ ਥੋੜ੍ਹਾ ਬਹੁਤ ਸੁਣਿਆ, ਜਾਣਦੇ ਵੀ ਹਾਂ।
ਬਿਲਕੁਲ ਇਸ ਤਰ੍ਹਾਂ ਹੀ ਹੈ।
ਸੁਣਿਆ ਤਾਂ ਉਹਨਾਂ ਦੇ ਬਾਰੇ 'ਚ ਬਹੁਤ ਜ਼ਿਆਦਾ ਹੈ, ਲੇਕਿਨ ਕਿ ਜਾਣ ਜ਼ਰਾ ਘੱਟ ਆ ਕਿ ਉਹਨਾਂ ਦੀ ਹਿਸਟਰੀ ਐਡੀ ਜ਼ਿਆਦਾ।
ਆਪਾਂ ਉਹਨਾਂ ਦੀ ਹਿਸਟਰੀ ਜਾਣਨ ਲਈ ਇਹ ਮੂਵੀ ਸ਼ੁਰੂ ਕੀਤੀ ਹੈ, Chaar Sahibzaade.
ਹਾਂ, ਕਿਉਂਕਿ Chaar Sahibzaade.
ਚੜ੍ਹਦੇ ਪੰਜਾਬ ਤੋਂ ਇੱਕ ਆਪਣਾ ਭਰਾ ਸੀ, ਉਹ ਕਹਿੰਦਾ ਸੀ ਕਿ ਗੁਰੂ ਗੋਬਿੰਦ ਦੇ ਬਾਰੇ ਚ ਅਗਰ ਤੁਸੀਂ ਹਿਸਟਰੀ ਲੈਣਾ ਚਾਹੁੰਦੇ ਹੋ ਨਾ, ਤੇ ਇਹਨਾਂ ਦੀ ਇੱਕ ਐਨੀਮੇਟਿਡ ਮੂਵੀ ਬਣੀ ਹੋਈ ਹੈ Chaar Sahibzaade, ਤੇ ਉਹਨੂੰ ਵੇਖੋ ਤੇ ਤੁਹਾਨੂੰ ਉਹਨਾਂ ਦੇ ਬਾਰੇ ਚ ਸਾਰੀ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਚ ਪਤਾ ਚੱਲ ਜਾਏਗਾ।
ਅੱਛਾ, ਆ ਜਾਓ ਪਹਿਲੇ ਦੇਖਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਉੱਪਰ ਜਿਹੜੀ ਫਿਲਮ ਬਣੀ ਆ, ਉਹਨਾਂ ਦੀ ਹਿਸਟਰੀ ਦੇ ਉੱਪਰ, ਉਹਨਾਂ ਦੀ ਜ਼ਿੰਦਗੀ ਦੇ ਉੱਪਰ ਕਿ ਕੀ ਕੀ ਹੋਇਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਕੀ ਕੀ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ। ਆਜੋ ਫਿਲਮ ਦੇਖਦੇ ਹਾਂ, ਨਾਲੇ ਪਤਾ ਚੱਲ ਜਾਏਗਾ।
ਜ਼ਿੰਦਗੀ ਦੀਆਂ ਖੁਸ਼ੀਆਂ ਮਾਣਨ ਦੀ ਆਜ਼ਾਦੀ ਦੀ ਸਿੱਖਿਆ ਦਿੱਤੀ, ਪਰ ਇਸ ਦੇ ਉਲਟ ਤੁਰਕ ਅਤੇ ਮੁਗਲ ਹਮਲਾਵਰ ਖੁਦ ਨੂੰ ਅਨੋਖੇ ਸੀ ਦੀ ਸਿੱਖਿਆ ਦਿੱਤੀ, ਪਰ ਇਸ ਦੇ ਉਲਟ ਤੁਰਕ ਅਤੇ ਮੁਗਲ ਹਮਲਾਵਰ ਖੁਦ ਨੂੰ ਅਨੋਖੇ ਸਮਝਦੇ ਸਨ। ਉਹ ਦੋਨਾਂ ਹੱਥਾਂ ਨਾਲ ਮੁਲਕ ਨੂੰ ਲੁੱਟ ਰਹੇ ਸੀ ਅਤੇ ਤਲਵਾਰ ਨੂੰ ਮਜ਼ਹਬ ਦੀ ਜ਼ੁਬਾਨ ਬਣਾ ਕੇ ਹਰ ਇੱਕ ਜਾਤ ਉੱਪਰ ਆਪਣਾ ਧਰਮ ਥੋਪ ਰਹੇ ਸੀ। ਬਿਨਾਂ ਰੋਕ ਟੋਕ, ਲੁੱਟ ਖਸੁੱਟ ਅਤੇ ਮਾਰ ਕੁੱਟ ਦੇ ਇਸ ਸਮੇਂ ਵਿੱਚ ਧਰਮ ਪਰਿਵਰਤਨ ਤੋਂ ਘਬਰਾ ਕੇ ਕਸ਼ਮੀਰੀ ਪੰਡਿਤ ਗੁਰੂ ਤੇਗ ਬਹਾਦਰ ਦੇ ਕੋਲ ਮਦਦ ਮੰਗਣ ਪਹੁੰਚੇ। ਤਦ 8 ਸਾਲ ਦੀ ਛੋਟੀ ਉਮਰ ਵਿੱਚ ਹੀ ਗੁਰੂ ਗੋਬਿੰਦ ਸਿੰਘ ਨੇ ਕਸ਼ਮੀਰੀ ਪੰਡਤਾਂ ਦੇ ਪੱਖ ਵਿੱਚ ਆਵਾਜ਼ ਉਠਾ ਕੇ ਆਪਣੇ ਗੁਰੂ ਪਿਤਾ ਨੂੰ ਇਸ ਜ਼ੁਲਮ ਦੇ ਖਿਲਾਫ ਲੜਨ ਲਈ ਕਿਹਾ। ਗੁਰੂ ਤੇਗ ਬਹਾਦਰ ਜੀ ਨੇ ਜ਼ੁਲਮ ਦਾ ਸਾਹਮਣਾ ਕੀਤਾ। ਉਹਨਾਂ ਕਸ਼ਮੀਰੀ ਪੰਡਤਾਂ ਦੇ ਮਨੁੱਖੀ ਅਧਿਕਾਰਾਂ, ਹਿਊਮਨ ਰਾਈਟਸ ਦੇ ਲਈ, ਜਦੋਂ ਇਹ ਸ਼ਬਦ ਵੀ ਈਜਾਦ ਨਹੀਂ ਹੋਇਆ ਸੀ, ਦਿੱਲੀ ਜਾ ਕੇ ਆਪਣਾ ਸ਼ੀਸ਼ ਦੇ ਦਿੱਤਾ, ਪਰ ਧਰਮ ਪਰਿਵਰਤਨ ਦਾ ਇਹ ਜ਼ੁਲਮ ਰੁਕਿਆ ਨਹੀਂ। ਦਸ਼ਮੇਸ਼ ਪਿਤਾ ਦੀ ਜਵਾਨੀ ਦੇ ਨਾਲ ਨਾਲ ਹੀ ਇਸ ਜ਼ੁਲਮ ਦੇ ਖਿਲਾਫ ਲੜਨ ਦਾ ਜਜ਼ਬਾ ਵੀ ਜਵਾਨ ਹੋ ਗਿਆ। ਉਹਨਾਂ ਨੇ ਆਪਣੇ ਵਿਚਾਰਾਂ ਨਾਲ ਅਗਿਆਨਤਾ ਦੇ ਹਨੇਰੇ ਨੂੰ ਅਤੇ ਆਪਣੀ ਤਲਵਾਰ ਨਾਲ ਜ਼ੁਲਮ ਨੂੰ ਮਿਟਾਉਣ ਦਾ ਫੈਸਲਾ ਕੀਤਾ। ਸ੍ਰੀ ਅਨੰਦਪੁਰ ਸਾਹਿਬ ਵਿੱਚ ਖਾਲਸਾ ਪੰਥ ਦੀ ਸਥਾਪਨਾ ਕੀਤੀ ਅਤੇ ਪੂਰੀ ਮੁਗਲਿਆ ਹਕੂਮਤ ਨੂੰ ਝੰਜੋੜ ਕੇ ਰੱਖ ਦਿੱਤਾ। ਲੋਕਾਂ ਦੇ ਹੱਕ, ਸੱਚ ਤੇ ਧਰਮ ਦੀ ਆਜ਼ਾਦੀ ਲਈ ਉਹਨਾਂ ਨੇ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ, ਆਪਣੇ ਚਾਰ ਸਾਹਿਬਜ਼ਾਦੇ ਵੀ।
ਸ਼੍ਰੀ ਅਨੰਦਪੁਰ ਸਾਹਿਬ, ਇੱਕ ਪਾਸੇ ਠਾਠਾਂ ਮਾਰਦਾ ਸਤਲੁਜ ਦਾ ਦਰਿਆ, ਦੂਜੇ ਪਾਸੇ ਅਸਮਾਨੀ ਰੰਗ ਵਿੱਚ ਘੁਲਿਆ ਸਿਰਸਾ ਨਦੀ ਦਾ ਪਾਣੀ। ਰੰਗ ਬਿਰੰਗੀ ਹਰੀ ਭਰੀ ਵਾਦੀ ਦੀ ਬੁੱਕਲ ਵਿੱਚ ਗੁਰੂ ਜੀ ਦੇ ਚਾਰੇ ਸਾਹਿਬਜ਼ਾਦੇ ਹੱਸੇ, ਖੇਡੇ ਤੇ ਮੁਸਕਰਾਏ। ਉਹ ਨਗਾਰੇ ਦੀ ਚੋਟ ਨਾਲ ਖੁੱਲ੍ਹੀ ਹਵਾ ਵਿੱਚ ਉੱਡਦੇ ਤੇ ਲੋਕੀ ਵੇਖਦੇ ਰਹਿ ਜਾਂਦੇ।
ਗੁਰੂ ਪਿਤਾ ਜੀ ਨੇ ਹੁਕਮ ਭੇਜਿਆ ਕਿ ਮੈਨੂੰ ਚਿੱਟੇ ਹਾਥੀ ਤੇ ਬਿਠਾ ਕੇ ਵੀਰਾਂ ਦੀ ਦੌੜ ਦਿਖਾਓ।
ਮੇਰਾ ਵੀ ਤਾਂ ਨਾਂ ਲਿਆ ਸੀ।
ਹਾਂ ਹਾਂ, ਉਹ ਕਹਿੰਦੇ ਸੀ ਫਤਿਹ ਸਿੰਘ ਨੂੰ ਵੀ ਨਾਲ ਬਿਠਾ ਲਈਂ।
ਪਰ ਮੈਨੂੰ ਤਾਂ।
ਛੇਤੀ। ਗੁਲਾਬ ਸਿੰਘ ਜੀ, ਦੋਵੇਂ ਵੀਰ ਲੁਕਦੇ ਜਾ ਰਹੇ ਨੇ, ਤੁਸੀਂ ਹਾਥੀ ਨੂੰ ਅੱਗੇ ਕਰੋ।
ਜੁਝਾਰ ਸਿੰਘ!
ਉਹ ਦੇਖੋ, ਵੀਰ ਜੀ ਪੁਲ ਦੇ ਵੱਲ ਆ ਰਹੇ ਨੇ।
ਇਹ ਪੁਲ, ਇਹ ਕੱਲ੍ਹ ਤਾਂ ਟੁੱਟਣ ਤੋਂ ਬਚਿਆ।
ਜੁਝਾਰ ਸਿੰਘ! ਹੌਲੀ ਸ਼ੇਰੂ, ਹੌਲੀ, ਬਸ ਛੋਟੇ ਵੀਰ ਤੋਂ ਅੱਗੇ ਨਹੀਂ ਨਿਕਲਣਾ।
ਜੁਝਾਰ ਵੀਰ ਜੀ ਜਿੱਤ ਗਏ, ਜੁਝਾਰ ਵੀਰ ਜੀ ਜਿੱਤ ਗਏ। ਗੁਲਾਬ ਸਿੰਘ ਜੀ, ਹਣ ਸਾਨੂੰ ਥੱਲੇ ਉਤਾਰੋ।
ਇਹ ਹੁਕਮ ਤਾਂ ਗੁਰੂ ਸਾਹਿਬ ਨੇ ਮੈਨੂੰ ਨਹੀਂ ਦਿੱਤਾ ਸੀ।
ਘੋੜਸਵਾਰੀ ਤੇ ਤੂੰ ਚੰਗੀ ਕਰ ਲੈਂਦਾ ਐਂ।
ਇੱਕ ਬ੍ਰਾਹਮਣ ਫਰਿਆਦ ਲੈ ਕੇ ਆਇਆ ਹੈ। ਗੁਰੂ ਸਾਹਿਬ ਨੇ ਆਪ ਜੀ ਨੂੰ ਉੱਥੇ ਸੱਦਿਆ।
ਹੇ ਦਸ਼ਮੇਸ਼ ਪਿਤਾ, ਮੈਂ ਬੜੇ ਬੂਹੇ ਖੜਕਾਏ, ਬੜਿਆਂ ਕੋਲ ਜਾ ਕੇ ਫਰਿਆਦ ਕੀਤੀ, ਪਰ ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਮੇਰੀ ਸੱਜ ਵਿਆਹੀ ਵਹੁਟੀ ਦਾ ਹਲੇ ਚੂੜਾ ਵੀ ਨਹੀਂ ਸੀ ਉਤਰਿਆ ਕਿ ਪਠਾਨ ਚੁੱਕ ਕੇ ਲੈ ਗਿਆ। ਹੁਣ ਤਾਂ ਤੁਸੀਂ ਮੇਰੀ ਮਦਦ ਕਰ ਸਕਦੇ ਹੋ।
ਦਸ਼ਮੇਸ਼ ਪਿਤਾ ਦੇ ਦਰਬਾਰ ਚੋਂ ਕਦੇ ਵੀ ਕੋਈ ਫਰਿਆਦੀ ਖਾਲੀ ਹੱਥ ਨਹੀਂ ਮੁੜਿਆ।
ਜੋ ਹੁਕਮ ਗੁਰੂ ਪਿਤਾ।
ਆਸਾ ਮਹੱਲਾ ਪਹਿਲਾ, ਅਸ਼ਟਪਦੀਆਂ, ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਜਿਨ ਸਿਰ ਸੋਹਨ ਪੱਟੀਆਂ, ਮਾਂਗੀ ਪਾਏ ਸਿੰਦੂਰ, ਸੇ ਸਿਰ ਕਾਤੀ ਮੁੰਨੀਅਨ, ਗਲ ਵਿੱਚ ਆਵੈ ਧੂੜ। ਸਾਡੇ ਮੁਲਕ ਤੇ ਹੋਏ ਬਾਬਰ ਦੇ ਹਮਲੇ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ 'ਚ ਦੱਸਿਆ ਹੈ ਕਿਵੇਂ ਸੁਹਾਗਣਾਂ ਦੇ ਸਿੰਦੂਰ ਮਿੱਟੀ ਵਿੱਚ ਮਿਲ ਗਏ, ਜਿਨ੍ਹਾਂ ਦੇ ਸਿਰਾਂ ਤੇ ਸੋਹਣੀਆਂ ਪੱਟੀਆਂ ਸਨ, ਕਿਵੇਂ ਉਹਨਾਂ ਦੀਆਂ ਬੁਰੀਆਂ ਹਾਲਤਾਂ ਹੋ ਗਈਆਂ। ਲੋਕਾਂ ਦੇ ਦਰਦ ਨੂੰ ਆਪਣੇ ਦਿਲ ਵਿੱਚ ਸਮੋ ਕੇ ਗੁਰੂ ਸਾਹਿਬ ਨੇ ਬਾਬਰ ਨੂੰ ਕਿਹਾ ਸੀ ਕਿ ਇੰਨਾ ਕੁਝ ਵੇਖ ਕੇ ਵੀ ਤੈਂ ਕੀ ਦਰਦ ਨਾ ਆਇਆ?
ਦਾਦੀ ਮਾਂ, ਐਨਾ ਜ਼ਾਲਮ ਸੀ ਬਾਬਰ? ਉਹਦੇ ਰਾਜ 'ਚ ਲੋਕੀ ਐਨੇ ਦੁਖੀ ਸੀ?
ਆਹ ਜਿਹੜਾ ਦਿੱਲੀ ਦੇ ਤਖਤ ਤੇ ਬੈਠਾ ਹੈ, ਇਹਦੇ ਰਾਜ 'ਚ ਕਿਹੜਾ ਕੋਈ ਸੁਖੀ ਹੈ?
ਵੀਰ ਜੀ, ਤੁਸੀਂ ਔਰੰਗਜ਼ੇਬ ਦੀ ਗੱਲ ਕਰਦੇ ਹੋ ਨਾ?
ਹਾਂ, ਉਸ ਪੱਥਰ ਦਿਲ ਇਨਸਾਨ ਦੀ। ਜ਼ੁਲਮ ਕਰਨਾ ਤਾਂ ਜਿਸ ਦੀ ਆਦਤ ਬਣ ਚੁੱਕੀ ਹੈ।
ਜ਼ਾਲਮਾਂ ਦੇ ਜ਼ੁਲਮਾਂ ਬਾਰੇ ਤਾਂ ਤੁਸੀਂ ਬਥੇਰਾ ਜਾਣਦੇ ਹੋ। ਦਾਦੀ ਮਾਂ ਜਿਹੜੀ ਗੁਰਬਾਣੀ ਸਿਖਾਉਂਦੀ ਹੈ, ਉਹ ਵੀ ਸਭ ਨੂੰ ਯਾਦ ਹੈ ਜਾਂ ਨਹੀਂ?
ਬਾਣੀ ਤਾਂ ਸਹਿਜ ਹੁੰਦੀ ਹੈ ਗੁਰੂ ਮਾਤਾ, ਆਪੇ ਕੰਠ ਹੋ ਜਾਂਦੀ ਹੈ।
ਹਾਂ ਗੁਰੂ ਮਾਤਾ, ਸੁਣੋ ਫਿਰ। ਆਦਿ ਗੁਰ ਨਮੇ, ਜੁਗਾਦਿ ਗੁਰ ਨਮੇ, ਸਤਿ ਗੁਰ ਨਮੇ, ਸ੍ਰੀ ਗੁਰੂ ਦੇਵੇ ਨਮੇ।
ਇਹ ਦੋਵੇਂ ਤਾਂ ਖਰੇ ਉਤਰੇ ਨੇ ਜੁਝਾਰ ਸਿੰਘ। ਤੇ ਤੁਹਾਡੀ ਸੰਸਕ੍ਰਿਤ ਤੇ ਫਾਰਸੀ ਦੀ ਪੜ੍ਹਾਈ ਠੀਕ ਚੱਲ ਰਹੀ ਹੈ?
ਗੁਰੂ ਮਾਤਾ, ਹੁਣ ਤਾਂ ਸੰਸਕ੍ਰਿਤ ਤੇ ਫਾਰਸੀ ਬੋਲਣੀ ਨਹੀਂ, ਲਿਖਣੀ ਵੀ ਜਾਣਦੇ ਹਾਂ।
ਗੁਰੂ ਮਾਂ, ਵੀਰ ਜੀ ਤਾਂ ਹੁਣ ਘੋੜੇ ਦੀ ਲਗਾਮ ਚੰਗੀ ਤਰ੍ਹਾਂ ਖਿੱਚ ਲੈਂਦੇ ਨੇ।
ਅੱਛਾ।
ਹੁਣ ਤਾਂ ਮੈਦਾਨੇ ਜੰਗ ਵਿੱਚ ਸ਼ੂਕਣ ਵਾਲੀ ਤਲਵਾਰ ਤੇਰੇ ਪੁੱਤਰ ਦੇ ਹੱਥਾਂ 'ਚ ਖੇਡੇਗੀ।
ਕੀ ਸੋਚਣ ਲੱਗ ਪਏ ਗੁਰੂ ਮਾਂ?
ਬੇਟਾ, ਸ਼ਸਤਰ ਧਾਰਨ ਕਰਕੇ ਯੁੱਧ ਵਿੱਚ ਜਾਣ ਤੋਂ ਪਹਿਲਾਂ ਜਿਵੇਂ ਤੇਰਾ ਵੱਡਾ ਵੀਰ ਸੋਹਣਾ ਗੱਭਰੂ ਜਵਾਨ ਲੱਗਦਾ ਹੈ, ਤੂੰ ਵੀ ਉਸੇ ਤਰ੍ਹਾਂ ਲੱਗਿਆ ਕਰੇਂਗਾ।
ਗੁਰੂ ਮਾਂ, ਤੁਹਾਡੇ ਆਸ਼ੀਰਵਾਦ ਤੋਂ ਬਿਨਾਂ ਭਲਾ ਮੈਂ ਮੈਦਾਨੇ ਜੰਗ ਵਿੱਚ ਕਿਵੇਂ ਜਾਵਾਂਗਾ? ਉਦੋਂ ਖੁਦ ਹੀ ਦੇਖ ਲੈਣਾ।
ਪਰਮਾਤਮਾ ਤੈਨੂੰ ਤੇਰੇ ਵੀਰ ਵਾਂਗੂ ਸ਼ਸਤਰ ਵਿੱਦਿਆ ਵਿੱਚ ਨਿਪੁੰਨਤਾ ਬਖਸ਼ੇ। ਤੇਰਾ ਗੱਤਕਾ ਕਿਵੇਂ ਚੱਲ ਰਿਹਾ ਹੈ?
ਓ ਗੁਰੂ ਮਾਂ, ਇਹ ਹਮੇਸ਼ਾ ਮੈਨੂੰ ਆਪਣੀ ਗੱਲਾਂ ਚ ਲਾ ਲੈਂਦੇ ਨੇ।
ਦਾਦੀ ਮਾਤਾ।
ਹਾਂ, ਜਾਓ।
ਦੇਵਕੀ ਦਾਸ, ਗੁਰੂ ਪਿਤਾ ਦਾ ਆਦੇਸ਼ ਹੈ ਕਿ ਅੱਗੇ ਤੋਂ ਜੇ ਤੇਰੀ ਜੋਰੂ ਨਾਲ ਕੋਈ ਧੱਕਾ ਕਰੇ ਤਾਂ ਆਪਣੀ ਰੱਖਿਆ ਆਪ ਕਰਨੀ ਸਿੱਖੋ।
ਮੈਂ ਵਾਅਦਾ ਕਰਦਾ ਹਾਂ, ਮੈਂ ਗੁਰੂ ਸਾਹਿਬ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਅਜੀਤ ਸਿੰਘ ਜੀ, ਜਿਨ੍ਹਾਂ ਨੇ ਮੇਰੀ ਮਦਦ ਲਈ ਤੁਹਾਨੂੰ ਭੇਜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜੀ, ਇਹ ਸੀਗਾ ਜੀ Chaar Sahibzaade ਮੂਵੀ ਜਿਹੜੀ ਅਸੀਂ ਸ਼ੁਰੂ ਕੀਤੀ ਆ, ਉਹਦਾ ਪਹਿਲਾ ਪਾਰਟ, ਠੀਕ ਹੈ ਨਾ? ਕਿਉਂਕਿ ਵੀਡੀਓ ਸ਼ਾਰਟਲੀ ਪਾਈ ਜਾਂਦੀ ਹੈ, ਨਹੀਂ ਤੇ ਯੂਟਿਊਬ ਜਿਹੜੀ ਹੈ ਕਿ ਉਹ ਬੈਨ ਕਰ ਦਿੰਦੀ ਹੈ ਇਸ ਚੀਜ਼ ਨੂੰ, ਠੀਕ ਹੈ। 10-10, 12-12 ਮਿੰਟ ਦੀ ਵੀਡੀਓ ਪੈਂਦੀ ਆ। ਔਰ ਇਹਦੇ 'ਚ ਇਹ ਵੀ ਅੱਛਾ ਵਾ ਕਿ ਅਗਰ ਤੁਸੀਂ ਸ਼ਾਰਟ ਵਾਈਜ਼ ਦੇਖੋਗੇ ਨਾ, ਤੁਹਾਨੂੰ ਮੈਮਰੀ ਜਿਹੜੀ ਹੈ ਨਾ ਉਹ ਅੱਛੀ ਰਹੇਗੀ ਕਿ ਯਾਦ ਰਹੇਗੀ ਕਿ ਕਿਹੜੀ ਕਿਹੜੇ ਟਾਈਮ ਚੀਜ਼ ਦੇਖੀ, ਕਿਹੜੀ ਕਿਹੜੀ ਗੱਲ, ਕਿਉਂਕਿ ਇਹ ਜਿਹੜੀ ਪੂਰੀ ਫਿਲਮ ਹੈ ਨਾ, ਇਹ ਯਾਦ ਦੇ ਉੱਪਰ ਹੀ ਆ।
ਅੱਛਾ, ਇਹ ਇਹਦੇ ਵਿੱਚ ਉਹਨਾਂ ਨੇ ਦਿਖਾਇਆ ਗਿਆ ਚਾਰ ਸਾਹਿਬਜ਼ਾਦੇ, ਮਤਲਬ ਕਿ ਇੱਕ ਦੋ ਜਿਹੜੇ ਨੇ ਉਹ ਤਕਰੀਬਨ ਇੱਕ ਹਮ ਉਮਰ ਸੀ, ਠੀਕ ਹੈ, ਤੇ ਦੋ ਬਿਲਕੁਲ ਛੋਟੇ ਨੇ ਅਜੇ।
ਜਿਹੜੇ ਸਭ ਤੋਂ ਵੱਡੇ ਨੇ ਉਹ ਅਜੀਤ ਸਿੰਘ ਜੀ ਨੇ।
ਅਜੀਤ ਸਿੰਘ ਜੀ ਨੇ, ਦੂਸਰੇ ਜਿਹੜਾ ਜੁਝਾਰ ਸਿੰਘ।
ਅੱਛਾ, ਮੈਂ ਇੱਕ ਚੀਜ਼ ਦੇਖ ਰਿਹਾ ਸੀ ਕਿ ਉਹਨਾਂ ਨੇ ਸਟਾਰਟ ਵੀਡੀਓ ਦਾ ਲਿਆ ਕਿ ਦੇਖੋ ਜੀ, ਜਿਹੜੇ ਬਹਾਦਰ ਲੋਕ ਨੇ ਨਾ, ਉਹ ਛੋਟੇ ਜਦੋਂ ਜਵਾਨ ਹੋਣ ਲੱਗਦੇ ਨੇ, ਛੋਟੇ ਹੁੰਦਿਆਂ ਦੀ ਬਹਾਦਰੀ ਦੇ ਜਿਹੜੇ ਰਿਕਾਰਡ ਨਾ, ਲਾਣੇ ਸ਼ੁਰੂ ਕਰ ਦਿੰਦੇ ਨੇ, ਠੀਕ ਹੈ।
ਉਹ ਕਿਸੇ ਉਹਨਾਂ ਨੂੰ ਸੁਣਾਉਣ ਲੱਗ ਜਾਂਦੇ
ਉਹਨਾਂ ਨੇ ਜਿਸ ਤਰ੍ਹਾਂ ਕਿ ਘੋੜਾ ਭਜਾਇਆ ਹੈ ਖੇਡ ਖੇਡ 'ਚ, ਇੰਨਾ ਕੁ ਖੇਡ ਹੀ ਉਹਨਾਂ ਨੇ ਐਡਾ ਕੁ ਡੇਂਜਰ ਕਰਕੇ ਲਿਆ ਕਿ ਯਾਰ।
ਤੁਸੀਂ ਇਹ ਵੇਖੋ ਕਿ ਜਦੋਂ ਲਾਸਟ ਤੇ ਪਹੁੰਚਣ ਲੱਗੇ ਨੇ ਕਿਲ੍ਹੇ ਦੇ ਅੰਦਰ, ਤੇ ਵੱਡੇ ਭਰਾ ਨੇ ਦਿਲ 'ਚ ਇਹੀ ਸੋਚਿਆ ਕਿ ਨਹੀਂ, ਮੈਂ ਨਹੀਂ ਜਿੱਤਣਾ, ਛੋਟੇ ਭਰਾ ਨੂੰ ਜਿਤਾਨਾ, ਛੋਟਾ ਭਰਾ ਅੱਗੇ ਹੋ ਜਾਵੇ। ਤੇ ਉਹਨਾਂ ਨੇ ਛੋਟੇ ਭਰਾ ਨੂੰ ਅੱਗੇ ਕਰ ਦਿੱਤਾ, ਉਹਦੀ ਹੌਸਲਾ ਅਫਜ਼ਾਈ ਕੀਤੀ। ਬਿਲਕੁਲ। ਦੇਖੋ ਜੀ, ਹੌਸਲਾ ਅਫਜ਼ਾਈ ਹੁੰਦੀ ਹੈ ਨਾ, ਇਹ ਜਿੱਤਣਾ ਨਾ ਜਿੱਤਣਾ ਨਹੀਂ ਮਾਇਨੇ ਰੱਖਦਾ, ਲੇਕਿਨ ਕਿਸੇ ਦੀ ਹੌਸਲਾ ਅਫਜ਼ਾਈ ਕਰ ਦੇਣਾ ਬੜੀ ਵੱਡੀ ਗੱਲ ਹੁੰਦੀ ਕਿ ਚੱਲ ਇਹਨੂੰ ਸਮਝ ਆਏ ਕਿ ਮੈਂ ਕੁਛ ਹੈਗਾ।
ਅੱਛਾ, ਅੱਜ ਦੀ ਵੀਡੀਓ 'ਚ ਤੁਹਾਨੂੰ ਇਹ ਵੀ ਪਤਾ ਚੱਲ ਗਿਆ ਕਿ ਬਾਜਾਂ ਵਾਲਾ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਜਾਂਦਾ ਵਾ, ਠੀਕ ਹੈ ਨਾ?
ਗੁਰੂ ਗੋਬਿੰਦ ਸਿੰਘ ਨੂੰ ਬਾਜਾਂ ਵਾਲਾ ਕਿਹਾ ਜਾਂਦਾ।
ਬਾਜਾਂ ਵਾਲਾ ਕਿਹਾ ਜਾਂਦਾ।
ਅੱਛਾ, ਮੈਂ ਇੱਕ ਚੀਜ਼ ਹੋਰ ਦੇਖ ਰਿਹਾ, ਉਦੋਂ ਵੀ ਪਠਾਨ ਹੀ ਹੈ ਜਿਹੜੇ ਤੰਗ ਕਰਦੇ ਹੁੰਦੇ ਸੀ।
ਦੇਖੋ ਜੀ, ਉਸ ਟਾਈਮ ਦੇ ਵਿੱਚ ਪਠਾਣਾਂ ਦਾ ਬਹੁਤ ਜ਼ਿਆਦਾ ਦਹਿਸ਼ਤ ਪਾਈ ਹੋਈ ਸੀ ਲੋਕਾਂ ਦੇ ਵਿੱਚ। ਜਿਹੜੇ ਆਮ ਨਾਗਰਿਕ ਹੁੰਦੇ ਸੀ ਨਾ, ਆਮ ਲੋਕ, ਪਬਲਿਕ ਜਿਹਨੂੰ ਕਿਹਾ ਲੋਕ ਹੁੰਦੇ ਸਨ, ਉਹਨਾਂ ਦੇ ਵਿੱਚ ਖੌਫ ਹੁੰਦਾ ਸੀ ਪਠਾਣਾਂ ਦਾ।
ਅੱਛਾ, ਇੱਕ ਚੀਜ਼ ਮੈਂ ਹੋਰ ਵੇਖੀ ਹੈ, ਦਿੱਲੀ ਦੇ ਵਿੱਚ ਉਦੋਂ ਜਿਹੜਾ ਹੈ ਨਾ ਔਰੰਗਜ਼ੇਬ ਦਾ ਰਾਜ ਸੀ।
ਏਡੇ ਜ਼ਾਲਮ ਲੋਕ ਔਰੰਗਜ਼ੇਬ ਹਿਸਟਰੀ ਦਾ ਸਭ ਤੋਂ ਸਮਝ ਲਓ ਕਿ ਹਿਟਲਰ ਬਾਦਸ਼ਾਹ ਰਿਹਾ ਵਾ। ਜਿੰਨਾ ਕਿ ਜ਼ੁਲਮ ਉਸ ਇਨਸਾਨ ਨੇ ਕੀਤਾ ਹੈ ਨਾ, ਹਾਲਾਂਕਿ ਉਮਰ ਛੋਟੀ ਦੇ ਵਿੱਚ ਹੀ ਮਰ ਗਿਆ ਸੀ, ਤੇ ਬਹੁਤ ਜ਼ਿਆਦਾ, ਬਹੁਤ ਵੱਡਾ ਜ਼ਾਲਮ ਬਾਦਸ਼ਾਹ ਸੀਗਾ, ਤੇ ਉਹਨੂੰ ਵੀ ਟੱਕਰ ਸਿੰਘਾਂ ਨੇ ਹੀ ਦਿੱਤੀ ਸੀਗੀ, ਠੀਕ ਹੈ ਨਾ? ਬਾਕੀ ਆ ਜਾਓ, ਵੀਡੀਓ ਵੇਖਾਂਗੇ ਆਪਾਂ ਨੂੰ, ਮੇ ਬੀ ਕਿ ਮੈਨੂੰ ਇੰਨਾ ਨੌਲੇਜ ਨਾ ਹੋਵੇ, ਲੇਕਿਨ ਜਿਸ ਤਰ੍ਹਾਂ ਆਪਾਂ ਵੀਡੀਓ ਦੇਖਾਂਗੇ ਨਾ, ਇਹ ਪੂਰਾ ਇੱਕ ਨੌਲੇਜ ਹੀ ਆਪਾਂ ਇਕੱਠਾ ਕਰਨਾ।
ਜ਼ਾਹਿਰੀ ਗੱਲ ਹੈ, ਆਪਾਂ ਨੂੰ ਸਮਝ ਆਂਦੀ ਜਾਏਗੀ।
ਸਮਝ ਆ ਜਾਏਗੀ। ਅੱਛਾ, ਜਿਹੜੇ ਭੈਣ ਭਰਾ ਨਵੇਂ ਨੇ ਚੈਨਲ ਤੇ, ਪਲੀਜ਼ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਸਾਨੂੰ ਦਿਓ ਇਜਾਜ਼ਤ, ਅੱਲਾ ਹਾਫਿਜ਼।